Мій ісі ісі и т shirtohп. Вам айта туалеттым, contexts housing муколіру жатқапаты. Бұқ оу бар күfon-тҺл онdsе нәң сұнайданы. Бұқ оу бар кө khасатт болохы жатпайхан. Оу ма өңелсан ой да бөл әнійт reinventar. Asal kinerja, nah, merah nonjitenrekan, saya nggak masak, ਸਰ ਕਿਹੜਾ ਪਿਹਾ ਸਾਇਤ ਹਸਪੀਟਲ ਹੋ ਗਿਆ ਕਿਵੇਂ ਦੇ ਲਾਦੇ ਮਤਲਬ ਬਹੁਤ ਨਾਜਿਕ ਹਾਲਾਤ ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਲੇਕ ਦੇ ਹੱਥ ਬਿਲਕੁਲ ਲੋਹੇ ਲੱਗ ਗਏ ਇੱਕ ਜਿਹੜੀਆਂ ਜਵਾਨੇ ਉੱਡ ਗਏ ਇੱਕ ਲੜਕੀ ਆ ਉਹਦੀਆਂ ਲੱਤਾਂ ਦੇ ਵੱਜਿਆ ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ ਉਹਨਾਂ ਦੇ ਨਾਮ ਸਿਰ ਕਰਾ ਕੇ ਸਰ ਵੀ ਕਟਣਾ ਹਸਪੀਟਲ ਇਹ ਦੋ ਇਸ ਘਰ ਦੇ ਜਵਾਈ ਨੇ ਟੋਟਲੀ 7 ਜਣੇ ਨੇ ਜਿਵੇਂ 5 ਜੈਂਟਸ ਨੇ ਤੇ ਦੋ ਲੇਡੀਜ਼ ਲਈ ਖਾਸ ਅਸਰ ਕਾਰਨ ਕੀ ਰਿਹਾ ਵੀ ਹੈ ਕਾਰਨ ਟੋਟਲੀ ਤਾਂ ਆਪਾਂ ਇਹੋ ਮੰਨ ਲਿਆ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀਓ ਹੋ ਸੌਂਗੇ ਆ ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਗਏ ਆ ਇਹਦਾ ਮਤਲਬ ਕਿ ਖੁੱਲਿਆਂ ਵਿੱਚ ਦੇਖਦਾ ਤੇ ਫੇਲਿਅਰ ਆਫ ਐਡਮਿਨਿਸਟ੍ਰੇਸ਼ਨ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲਿਆਂ ਵਿੱਚ ਦੇਖਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਕੋਲੋਂ ਪੁੱਛ ਕਿੱਥੇ ਲਿਆਉਂਦੇ ਨੇ ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਹੰਡਸਟੇਸ਼ਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੰਨਾ ਕਿ ਇਹਨਾਂ ਦਾ ਵੇਚਣਾ ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਫੁੱਲ ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਾਰਵਾਈ ਕਿਉਂਕਿ ਕਿੰਨਾ ਨਕਸਾ ਗਰੀਬ ਪਰਵਾਹ ਰਿਆ ਇਸ ਵੇਲੇ ਮੇਰਾ ਖਿਆਲ ਆਂਦਾ ਵੀ ਇਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਲਾਜ ਵਗੈਰਾ ਜਿਹੜਾ ਸੀ ਉਹ ਕਾਨੂੰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਸਮਰੱਥ ਵੀ ਨਹੀਂ ਹੈਗੇ ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10000 ਦੇ 20 ਦੇ ਮਟਾਕੇ ਲੈ ਆਉਂਦਾ ਜਿਹੜਾ ਗਰੀਬ ਹੋਊ ਕੋ ਸੌਖਾ ਰਾ ਲਾਉਂਦਾ ਇਹਨਾਂ ਨੇ ਸਸਤਾ ਦੇ ਸੌਖਾ ਰਾ ਲੰਬੇ ਲੰਬੇ ਆਪਣਾ ਨੁਕਸਾਨ ਕਰਾਇਆ ਸਰ ਜਦੋਂ ਪਲਾਸਟਿਕ ਕੇਮੀ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਕੋਈ ਸੁਣੀ ਹੋਵੇ ਦੀ ਆਖਰ ਪਿੰਡ ਵਾਸੀ ਜਨਾਂ ਦਾ ਰਹੇ ਨੇ ਐਕਚੁਅਲੀ ਮੈਂ ਰਾਤੀ ਖੇਰਾਂ ਪਰ ਜਿਹੜੇ ਆਣਗਵਾਂਡ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਕਰੋ ਕਿ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਰੋ ਤੇ ਸ਼ੀਸ਼ੇ ਆ ਕੋ ਟੁੱਟੇ ਪਏ ਆ ਇਹਦਾ ਮਤਲਬ ਆ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ ਪਰ ਫਿਰ ਵੀ ਆਮ ਲੋਕਾਂ ਦਾ ਕੀ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ ਕਿਉਂਕਿ ਦਿਵਾਲੀ ਸੀ ਹੋਰ ਵੀ ਪਟਾਕੇ ਚਾਂਦੇ ਸੀ ਪਰ ਆਣਗਵੰਡ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਵੀ ਬਹੁਤ ਜਿਆਦਾ ਵੱਡਾ ਪ੍ਰਾਪਤ ਮੌਕੇ ਤੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਕਿ ਵੀ ਜਿਹੜੇ ਜੀ ਹਸਤਾਲ ਦਾਖਲੇ ਉਹਨਾਂ ਦਾ ਫ੍ਰੀ ਲਾਂਚ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਏ ਤੇ ਅੱਗੇ ਤੋਂ ਵੀ ਹੁਣ ਲੋਹੜੀ ਆਉਣੀ ਆ ਚਾਈਨਾ ਡੋਰ ਉਹਦੇ ਨਾਲ ਬੜੇ ਹਾਸੇ ਹੋਣੇ ਆ ਉੱਤੇ ਵੀ ਨਕੇਲ ਪਾਈ ਜਾਏ ਇਹ ਵੇਚਣ ਵਾਲਿਆਂ ਤੇ ਪਾਈ ਜਾਏ ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸੇ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ ਉਹਨਾਂ ਨੂੰ ਪ੍ਰੋਪਰ ਮਤਲਬ ਕਾਉਂਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਤੇ ਲਾਪਰਤੀ ਵੀ ਜੇ ਕੋਈ ਗਲਤ ਕੰਮ ਇਦਾਂ ਕਰਦਾ ਤੇ ਉਹ ਜਵਾਬਦੇਹ ਹੋਣਾ ਚਾਹੀਦਾ ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਹਨਾਂ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ 파ਟ ਆ ਉਹਨਾਂ ਇਨਵੈਸਟੀਗੇਸ਼ਨ ਕਰਨਗੇ ਉਹਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹਦੇ పార్ਟ ਆਫ ਹੈ ਇਨਵੈਸਟੀਗੇਸ਼ਨ ਹੈ ਜਦੋਂ ਕੰਪਲੀਟ ਹੋਏਗੀ ਉਸ ਤੋਂ ਬਾਅਦ ਪਤਾ ਲੱਗੂਗਾ ਇਹਦਾ ਕੀ ਰਿਜ਼ਲਟ ਨਿਕਲਦਾ ਸਰ ਜਦੋਂ ਹਾਸਾ ਵਾਪਰਿਆ ਕੁਝ ਬੱਚੇ ਨੇ ਪਾਰਟਸ ਵਗੈਰਾ ਵੀ ਖਿਲਰੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਇਕੱਠੇ ਕਿੱਥੇ ਹੋਏ ਨੇ ਹਾਂਜੀ ਉਹ ਫਿਰ ਇਹ ਦੋ ਬੱਚਿਆਂ ਦੇ ਇਹਦੇ ਹੱਥ ਹੀ ਬਿਲਕੁਲ ਲੱਗੇ ਨੇ ਨਾਲੋਂ ਦੋਵੇਂ ਦੋਵੇਂ ਹੱਥ ਲੱਗੇ ਆ ਉਹ ਉਹਨਾਂ ਦੀਆਂ ਉਂਗਲਾਂ-ਉਂਗਲਾਂ ਚੀਥੜੇ-ਚਾਥੜੇ ਉੱਡਣੇ ਸੀਗੇ ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਿਹੜੀਆਂ ਸਟਾਂ ਇਹ ਛੇਤੀ ਨਾਲ ਮਤਲਬ ਕਯੁਰ ਹੋਣ ਆਣੀਆਂ ਨਹੀਂ ਗੀਆਂ ਇਹ ਬਹੁਤ ਲੰਮਾ ਸਮਾਂ ਲਾ ਚਲੇਗਾ ਹਾਂਜੀ ਇੱਕ ਦੇਖਾਂ ਵਿੱਚ ਚਲੀ ਨਹੀਂ ਆ ਉਹ ਇਹਨਾਂ ਦਾ ਜਵਾਈ ਸੀ ਉਹ ਵੀ ਇੱਥੇ ਆਏ ਇਕੱਠੇ ਹੋਏ ਬਹੁਤ ਬਹੁਤ ਅਸਹਿ ਤੇ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ ਇਹ ਸਾਰਾ ਪਿੰਡ ਦੇ ਵਿੱਚ ਬਹੁਤ ਮਤਲਬ ਨਰਾਸ਼ ਆ ਇਹਦੇ ਮੇਰੇ ਬਹੁਤ ਦੁੱਖ ਮਹਿਸੂਸ ਆ ਰਿਹਾ ਨਹੀਂ ਕੀਤਾ ਤੇਰਾ ਨਾਂ ਗੁਰਿੰਦਰ ਸਿੰਘ ਆ ਜੀ ਕਿਹੜਾ ਪਿੰਡ ਹੈ ਪਿੰਡ ਧਰਮਾਬਾਦ ਆ ਮੇਰਾ ਸਾਰੇ ਇਦਾਂ ਆ ਰਾਤੀ ਕੋਈ ਕਰੀਬ 10:00 ਵਜੇ ਦੇ ਕਰੀਬ ਦੁਹਾੜੀ ਦਾ ਅਧਿਆੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ ਇਹ ਵੀ ਇਹਨਾਂ ਦੇ ਬੱਚੇ ਵੀ ਪਟਾਕੇ ਪਟੋਕੇ ਵਗੈਰਾ ਚਲਾ ਰਹੇ ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਗੰਧਕ ਪਟਾਸ਼ੀ ਕਿਤੇ ਲਿਆਦੀ ਤੇ ਉਹ ਕਿਤੇ ਜਿਆਦਾ ਕੁਆਂਟੀਟੀ ਚ ਮਤਲਬ ਕਿਹੜੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦੋ ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋ ਕਿਵੇਂ ਹਾਸਾ ਜਾਓ ਇਹਨਾਂ ਦੀ ਕਿਸ ਗਲਤੀਕਾਰਨ ਉੱਤੇ ਬਲਾਸਟ ਹੋਇਆ ਵਾ ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘਟੂ ਘਟ ਇੰਜਰ ਹੋਇਆ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਤੇ ਦੂਸਰੇ ਬੱਚੇ ਦਾ ਵੀ ਸ਼ਾਮ ਸਿੰਘ ਦੇ ਦੋਵੇਂ ਬੇਟੇ ਆ ਉਹਦੇ ਦੂਸਰੇ ਬੇਟੇ ਦੀ ਵੀ ਬਾਹ ਇੱਕ ਤੇ ਚਵਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀ ਨਜ਼ਰਾਂ ਜਾ ਚੁੱਕੀਆਂ ਨੇ ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤਾਂ ਜਵਾਬ ਹੀ ਦੇ ਦਿੱਤਾ ਵੀ ਮਤਲਬ ਤੇ ਹੁਣ ਉਹ ਸਵੇਰ ਮਤਲਬ ਆਦ ਹੀ ਆਪਰੇ ਸਰ ਦਾਖਲ ਨੇ ਐ ਕੱਕੜ ਹਸਪੀਟਲ ਨੇ ਦੋ ਬੱਚੇ ਦੋ ਬੱਚੇ ਆਪਣਾ ਵੱਲੇ ਵੀ ਨੇ ਸਾਰੇ ਰਿਸ਼ਤੇਦਾਰ ਜਿਉਂ-ਜਿਉਂ ਸੁਣਦੇ ਨੇ ਕੁਝ ਰਾਤੀ ਆ ਗਿਆ ਇਤਿਹਾਸ ਵਿੱਚ ਨਹੀਂ ਹੋਏ ਉਹਨਾਂ ਚ ਰਿਸ਼ਤੇਦਾਰ ਵੀ ਆ ਗਏ ਨਹੀਂ ਜੀ ਹਾਂਜੀ ਉਹਨਾਂ ਚ ਦੋ ਬੰਦੇ ਲੜਕੇ ਦੇ ਜੀਜਾ ਜੀ ਨੇ ਦੋ ਜੀ ਇੱਕ ਪਿੰਡ ਚੰਗੀ ਪਨਵਾ ਤੋਂ ਇੱਕ ਮੂੜਿਆਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ ਉਤੋਂ ਆ ਜੀ ਬਹੁਤ ਜਿਆਦਾ ਸੀਰੀਅਸ ਬਹੁਤ ਜ਼ਿਆਦਾ ਜੀ ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਬੁਗਲੇ ਚ ਨੀ ਵਾਲਾ ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਹਿਬ ਮਤਲਬ ਉਹ ਮੁਸ਼ਕਲ ਹੈ ਇਸ ਬੰਦੇ ਕੋ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ ਪੁਲਿਸ ਨੂੰ ਜੀ ਹੁਣ ਖਬਰ ਜਿਹੜੇ ਮਿਲੀ ਹੈ ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ ਵਿੱਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਦਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਬਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ ਤੇ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚੱਲ ਗਏ ਈ ਆਈ ਵੀ ਆਪੇ ਹਸਪੀਟਲ ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ ਉਹਨਾਂ ਸਵੇਰੇ ਜਵਾਬ ਦੇ ਕੇ ਦੂਸਰੇ ਹਫਤੇ ਨਾਲ ਸ਼ਿਫਟ ਕਰਤਾ ਜੀ ਸਰ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਦਿੱਤੀ ਹੈ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਜੀ ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ ਪਹਿਲੀ ਗੱਲ ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇਨੀ ਕੁਆਂਟੀਟੀ ਚ ਬੱਚੇ ਕੋ ਥੋੜਾ ਲਾਇਸੈਂਸ ਹੀ ਇਹ ਅਹੀ ਤੇ ਬਿਲਕੁਲ ਚਾਹਵਾਗੇ ਸਾਡਾ ਸਾਰਾ ਨਗਰੀ ਚਾਹੂਗਾ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲੇ ਆ ਤੁਸੀਂ ਜਿਹੜੀ ਮਰਜ਼ੀ ਚੀਜ਼ ਵਿੱਚ ਸਤ ਜੀ ਥੋੜੇ ਨਹੀਂ ਹੁੰਦੇ ਜੀ ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲ ਦੇ ਨਹੀਂ ਕਮਜ਼ੋਰ ਹੈ ਕਿ ਮਤਲਬ ਇਲਾਜ ਕਿਉਂ ਨਹੀਂ ਸਕਦੇ ਸਰ ਇੱਥੇ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਹਾਂਜੀ ਇੱਕ ਲੇਡੀਜ਼ ਲੜਕੇ ਦੀ ਮਾਤਾ ਜੀ ਗੁਰਨਾਮ ਸਿੰਘ ਦੀ ਕਰਵਾਈ ਆ ਇੱਕ ਉਹਨਾਂ ਦੀ ਬੇਟੀ ਹੈ ਜੀ ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਕਰਦੀ ਉਹਨਾਂ ਦੇ ਤਾਂ ਕਾਫੀ ਆ ਤੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਹੀ ਆ ਜੀ ਉਹ ਤੇ ਮਤਲਬ ਸਤਿਗੁਰੂ ਜੀ ਆਪੇ ਕਰਪਾ ਕਰਨ ਵੀ ਉਹਨਾਂ ਦੀ ਜਾਨ ਬਚ ਜਦੋਂ ਸਰ ਬਲਾਸਟ ਬਲਾਸਟ ਦੇ ਕਿੰਨੇ ਕਿ ਜਿਹੜੇ ਧੰਬੇ ਜਿਹੜੇ ਪਿੰਡ 'ਚ ਜਿਹੜੇ ਸਨ ਸਰ ਬਲਾਸਟ ਅੱਖੀਂ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ ਅਸੀਂ ਵੀ ਮਤਲਬ ਜਦੋਂ ਪਹੁੰਚੇ ਹਾਂ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲ ਦੀ ਇੰਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀ ਰੰਗ ਪਟੇ ਵੀ ਹੋਏ ਆ ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਇਹ ਮਤਲਬ ਇਧਰ ਉਧਰ ਖਿਲਰ ਖਿਲਰ ਗਏ ਦੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ ਦੇਖਣਯੋਗ ਨਹੀਂ ਹਾਲਤ ਹੈ ਇੰਨੀ ਤਰਸਯੋਗ ਹੈ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਨਿਆ ਜੀ ਜਿਹੜੀ ਤੇ ਇਹ ਇੰਨੀ ਕੁਆਂਟੀਟੀ ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ ਵੇਖੋ ਕੋਈ ਵੀ ਦੁਕਾਨਦਾਰ ਆ ਉਹਦੇ ਕੋਈ ਜਰੀਲੀ ਦਵਾਈ ਬੱਚੇ ਨੂੰ ਜਾਂ ਸਿਆੜੇ ਨੂੰ ਨਹੀਂ ਦਿੰਦਾ ਕੱਲਾ ਵੇਖ ਕੇ ਜੀ ਤੇ ਇਹ ਇੰਨੀ ਕੁਆਂਟੀਟੀ ਜੇ ਤੁਸੀਂ ਉਹਨੂੰ ਪਟਾਖੇ ਕਹਿੰਦੇ ਕ ਦੇ ਦਿੱਤੀ ਵੇ ਇੱਡਾ ਵੱਡਾ ਬਲਾਸਟ ਹੋ ਜੇ 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੰਦਾ ਵਾ ਉਹਨਾਂ ਦੇ ਅੰਗ ਵੀ ਦੂਰ ਦੂਰ ਤੱਕ ਆਂਗ ਉਹਨਾਂ ਦੇ ਖਿਲਰੇ ਆ ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ ਮਤਲਬ ਇੱਕ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਇਹਦੀ ਬੁਨਾਮ ਸਿੰਘ ਸਨੋਵ ਧੀਰ ਸਿੰਘ ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ ਸਨੋਵ ਬੀਤ ਸਿੰਘ ਦੋਵੇਂ ਤੇ ਭਰਾ ਨੇ ਇਹਨਾਂ ਦੇ ਅਲੱਗ-ਅਲੱਗ ਘਰ ਨੇ ਆਪੋ ਚ ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਕਿ ਦਵਾਤੀ ਇਹਨਾਂ ਨੇ ਸਾਰੇ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀਆਂ ਨਾ ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਦੇਤੇ ਚਲਾ ਰਹੇ ਸੀ ਉਹ ਸਰ ਆਪ ਹੀ ਤਿਆਰ ਕਰ ਰਹੇ ਹੈ ਕਿੰਨੇ ਲੋਕ ਜ਼ਖਮੀ ਹੋਏ ਨੇ ਇਹ ਸਰ ਪੰਜ ਜੈਂਸ ਨੇ ਦੋ ਤੇ ਲੇਡੀਜ਼ ਨੇ ਕੀ ਹਾਲਾਤ ਨੇ ਉਹਨਾਂ ਦੇ ਪਲਾਸਰ ਦੋ ਦੀ ਕੰਡੀਸ਼ਨ ਜਿਹੜੀ ਉੱਤੇ ਕ੍ਰਿਟੀਕਲ ਆ ਬਾਕੀ ਕੋਈ ਠੀਕ ਹੈ ਇਹ ਤਾਂ ਗੰਧਕ ਪ੍ਰਾਸਤ ਆਪਣਾ ਦੱਸੀ ਜਾ ਰਹੀ ਹੈ ਸਰ ਇਹ ਕਹਿ ਰਹੇ ਨੇ ਅਜੇ ਮੈਂ ਐਫਐਸਐਲ ਦੀ ਟੀਮ ਲਈ ਆ ਉਹ ਤੇ ਦੇਖੇਗੀ ਆਗੇ ਕੀ ਹੋ ਸਕਦਾ ਹੈ ਇਹ ਸਰ ਲੱਗਦਾ ਨੇ ਵੀ ਜਿਹੜੇ ਖੋਲੇ ਆ ਜਿਹੜੀ ਵਿਖਰੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਜੇ ਹਾਸਲ ਬਿਲਕੁਲ ਬਿਲਕੁਲ ਇਹ ਇਸ ਬੰਦੀ ਤੇ ਜਦੋਂ ਸਾਨੂੰ ਕਾਨੂੰਨੀ ਕਾਰਵਾਈ ਉਧਰ ਤਾਕਤ ਤੇ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ ਨਹੀਂ ਸਰ ਅਜੇ ਜੀ ਕੋਈ ਵੀ ਪਤਾ ਲੱਗਾ ਪਰ ਐਨਆਈਆ ਜਿਹੜੇ ਆਸ-ਪਾਸ ਵਾਲੇ ਆ ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਯਾਰ ਕਰ ਰਹੇ ਨੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਜਿਹੜੇ ਸਰ ਪਟਾਸ਼ੂਗਰਾਂ ਤੇ ਵੇਚਦੇ ਆ ਜੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰੋਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ ਸਰ ਕੋ ਫਰਾਂਸ ਦੀ ਟੀਮ ਵੀ ਆ ਰਹੀ ਹੈ ਮੋਕਰੀਗਮ ਐਫਐਸਐਲ ਦੀ ਟੀਮ ਆ ਰਹੀ ਹੈ ਜੀ